ਪੰਥ ਦੀ ਜਿਹੜੀ ਜਮਾਤ ਹੋਵੇ, ਜਿਹੜੀ ਪੰਥ ਕਰਕੇ ਵੋਟਾਂ ਲੈਂਦੀ ਹੋਵੇ, ਤੇ ਉਹ ਏਡੇ ਏਡੇ ਵੱਡੇ ਗੁਨਾਹ ਹੋ ਜਾਣ, ਉਹ ਪੰਥ ਦੇ ਵਿਰੁੱਧ ਉਹ ਜਮਾਤ ਭੁਗਤ ਜੇ, ਇਹਦੋਂ ਵੱਡੀ ਮਾੜੀ ਗੱਲ ਕੀ ਹੋ ਸਕਦੀ ਹੈ? ਜਿਹੜੇ ਬੰਦੇ ਪੰਥ ਦੀਆਂ ਜਾਂ ਕੌਮ ਦੀਆਂ ਜੜ੍ਹਾਂ ਉਹ ਰੁੱਖ ਤੇ ਬਹਿ ਕੇ ਹੀ ਵੱਢ ਗਏ ਹੋਣ, ਤੇ ਉਹਨਾਂ ਨੂੰ ਫਿਰ ਬਣਦਾ ਹੀ ਨਹੀਂ ਜੀ ਫਕਰੇ ਕੌਮ ਤਾਂ, ਫਕਰ ਕੌਮ ਵਾਲੀ ਤਾਂ ਗੱਲ ਹੀ ਨਹੀਂ। ਫਕਰੇ ਕੌਮ ਤਾਂ ਖਿਤਾਬ ਉਹਨਾਂ ਨੂੰ ਦਿੱਤੇ ਜਾਂਦੇ ਆ ਜਿਹੜੇ ਕੌਮ ਲਈ ਕੁਝ ਕਰਕੇ ਜਾਂਦੇ ਆ। ਕਿ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨੂੰ ਲੋਕ ਮਾਫ ਕਰਨਗੇ। ਦੇਖੋ, ਜਿਹੜੀ ਮੇਰੀ ਆਪਣੀ ਰਾਏ ਆ, ਕਿਉਂਕਿ ਇਹ ਜਿਹੜੇ ਗੁਨਾਹ ਗੁਨਾਹ ਬਹੁਤ ਵੱਡੇ ਆ, ਗੁਰੂ ਸਾਹਿਬ ਮਾਫ ਕਰ ਦੇਣ ਜਾਂ ਮਤਲਬ ਕੱਲ ਨੂੰ ਕੀ ਹੁੰਦਾ। ਜੋ ਅੱਜ ਵੇਖਣ ਨੂੰ ਮਿਲਿਆ, ਇੱਕ ਗੱਲ ਨਾਲ ਤਾਂ ਮੈਂ ਵੀ ਸਹਿਮਤ ਹਾਂ ਕਿ ਅੱਜ ਜਥੇਦਾਰ ਸਾਹਿਬਾਨਾਂ ਨੇ ਉਹ ਇੱਕ ਵਧੀਆ ਮੈਸੇਜ ਦਿੱਤਾ ਵਾ, ਜਿਹੜਾ ਵਾਕਿਆ ਹੀ ਜਥੇਦਾਰ ਜਿਹੜਾ ਜੋ ਜਥੇਦਾਰਾਂ ਨੂੰ ਕਰਨਾ ਚਾਹੀਦਾ, ਕਿ ਉਹਨਾਂ ਨੇ ਵੈਸੇ ਨਹੀਂ ਛੱਡਤਾ, ਕਿ ਉਹਨਾਂ ਨੇ ਬੜਾ ਕਲੀਅਰ ਕੱਟ ਕਿਹਾ ਕਿ ਦੱਸੋ ਵੀ ਆ ਹਾਂ ਜਾਂ ਨਾ ਚ ਜਵਾਬ ਦਿਓ। ਤੇ ਸੁਖਬੀਰ ਬਾਦਲ ਨੂੰ ਆਪਣੇ ਵੱਲੋਂ ਕੀਤੇ ਹੋਏ ਜਿਹੜੇ ਗੁਨਾਹ ਵਾ ਉਹ ਕਬੂਲਣੇ ਪਏ ਆ। ਜਿੱਡਾ ਮਰਜ਼ੀ ਕੋਈ ਰਾਜਾ ਹੋਵੇ, ਕੋਈ ਬਾਦਸ਼ਾਹ ਹੋਵੇ, ਉਹਨੂੰ ਉੱਥੇ ਜਾ ਕੇ ਝੁਕਣਾ ਹੀ ਪਊਗਾ ਸ੍ਰੀ ਅਕਾਲ ਤਖਤ ਸਾਹਿਬ ਤੇ। ਨਵਾਂ ਅਕਾਲੀ ਦਲ ਜਿਹੜੀ ਵੇਖੋ, ਸਿੰਘ ਸਾਹਿਬਾਨਾਂ ਨੇ ਕਿਹਾ ਕਿ ਨਵੀਂ ਭਰਤੀ ਕਰਕੇ ਛੇ ਮਹੀਨਿਆਂ ਬਾਅਦ ਕੌਣ ਪ੍ਰਧਾਨ ਆਉਂਦਾ ਜਾਂ ਕੀ ਆਉਂਦਾ ਹੈ, ਇਹ ਹੁਣ ਆਉਣ ਵਾਲੇ ਛੇ ਮਹੀਨਿਆਂ ਬਾਅਦ ਹੀ ਪਤਾ ਚੱਲੂਗਾ।
ਸੁਖਬੀਰ ਬਾਦਲ ਦੇ ਸਣੇ ਸਮੁੱਚੇ ਅਕਾਲੀ ਦਲ ਨੂੰ ਲੈ ਕੇ ਅੱਜ ਵੱਡਾ ਐਲਾਨ ਅਸੀਂ ਕਹਿ ਦਈਏ ਕਿ ਜਿਹੜਾ ਅਕਾਲ ਤਖਤ ਸਾਹਿਬ ਤੋਂ ਆਇਆ ਆ, ਸਜ਼ਾ ਲਾਈ ਗਈ ਹੈ ਕਿ ਕੋਈ ਉੱਥੇ ਭਾਂਡੇ ਮਾਂਜੇਗਾ, ਕੋਈ ਕੀਰਤਨ ਸਰਵਣ ਕਰੇਗਾ, ਕੋਈ ਜਿਹੜਾ ਟਾਇਲਟ ਨੇ, ਪਖਾਨੇ ਨੇ ਉਹ ਸਾਫ਼ ਕਰੇਗਾ ਸੰਗਤ ਦੇ, ਤੇ ਸੁਖਬੀਰ ਸਿੰਘ ਬਾਦਲ ਜਿਹੜਾ ਕਿ ਆ ਬਰਛਾ ਲੈ ਕੇ ਉਹ ਜਿਹੜਾ ਕਿ ਗੁਰੂ ਘਰਾਂ ਦੀ ਦਿਉੜੀ ਤੇ ਬੈਠਣਗੇ, ਇੱਕ ਸੇਵਾਦਾਰ ਦੀ ਭੂਮਿਕਾ ਨਿਭਾਉਂਦੇ ਹੋਏ ਨਜ਼ਰ ਆਉਣਗੇ। ਹਾਲਾਂਕਿ ਸਿਆਸੀ ਮਾਹੌਲ ਦੇ ਵਿੱਚ, ਸਿਆਸੀ ਗਲਿਆਰਿਆਂ ਦੇ ਵਿੱਚ ਇਸ ਦਾ ਕੀ ਅਸਰ ਪਵੇਗਾ, ਕੀ ਸੁਖਬੀਰ ਸਿੰਘ ਬਾਦਲ ਦਾ ਰਿਵਾਈਵਲ ਹੋਵੇਗਾ, ਨਹੀਂ ਹੋਵੇਗਾ, ਇੱਕ ਵੱਡਾ ਸਵਾਲ ਆ। ਸਰਵਣ ਸਿੰਘ ਤੁਹਾਨੂੰ ਮੇਰੇ ਨਾਲ, ਆਮ ਆਦਮੀ ਪਾਰਟੀ ਦੇ ਵਿਧਾਇਕ ਮੇਰੇ ਨਾਲ ਨੇ। ਵਿਧਾਇਕ ਸਾਹਿਬ, ਕਿਵੇਂ ਦੇਖਦੇ ਹੋ ਅੱਜ ਅਕਾਲ ਤਖਤ ਸਾਹਿਬ ਤੋਂ ਜਿਸ ਤਰੀਕੇ ਦੇ ਫਰਮਾਨ ਕਹਿ ਦਈਏ, ਤਨਖਾਹਾਂ ਲਾਈਆਂ ਗਈਆਂ ਅਕਾਲੀ ਦਲ ਨੂੰ, ਕੀ ਲੱਗਦਾ ਹੈ ਕਿੱਦਾਂ ਦਾ ਅਸਰ ਪਏਗਾ ਸੰਗਤ ਉੱਪਰ ਇਸ ਦਾ?
ਵੇਖੋ ਜੀ, ਜਿਹੜਾ ਅੱਜ ਜਥੇਦਾਰ ਸਾਹਿਬਾਨਾਂ ਨੇ ਅਕਾਲੀ ਦਲ ਨੂੰ ਉੱਥੇ ਤਲਬ ਕੀਤਾ ਸੀ, ਸੁਖਬੀਰ ਬਾਦਲ ਨੂੰ ਤਲਬ ਕੀਤਾ ਸੀ, ਜੋ ਅੱਜ ਵੇਖਣ ਨੂੰ ਮਿਲਿਆ, ਇੱਕ ਗੱਲ ਨਾਲ ਤਾਂ ਮੈਂ ਵੀ ਸਹਿਮਤ ਹਾਂ ਕਿ ਅੱਜ ਜਥੇਦਾਰ ਸਾਹਿਬਾਨਾਂ ਨੇ ਉਹ ਇੱਕ ਵਧੀਆ ਮੈਸੇਜ ਦਿੱਤਾ ਵਾ, ਜਿਹੜਾ ਵਾਕਿਆ ਹੀ ਜਥੇਦਾਰ ਜਿਹੜਾ ਜੋ ਜਥੇਦਾਰਾਂ ਨੂੰ ਕਰਨਾ ਚਾਹੀਦਾ ਹੈ। ਬਾਕੀ ਜਿਹੜੀ ਰਹੀ ਗੱਲ ਅਕਾਲੀ ਦਲ ਦੇ ਪ੍ਰਧਾਨ ਦੀ, ਸੁਖਬੀਰ ਦੀ ਜਾਂ ਉਹਨਾਂ ਦੀ, ਵੇਖੋ ਇੱਕ ਗੱਲ ਬੜੀ ਕਲੀਅਰ ਹੋ ਕੇ ਸਾਹਮਣੇ ਆਈ ਹੈ ਕਿ ਜਿਹੜਾ ਅੱਗੇ ਕੌਮ ਦੇ ਵਿੱਚ ਇੱਕ ਦਚਿੱਤੀ ਸੀ ਕੌਮ, ਕੋਈ ਕਹਿੰਦਾ ਸੀ ਵੀ ਪਤਾ ਨਹੀਂ ਕੀਤਾ ਹੋਊਗਾ ਕਿ ਨਹੀਂ ਕੀਤਾ ਹੋਊਗਾ, ਪਰ ਅੱਜ ਇੱਕ ਗੱਲ ਸਾਹਮਣੇ ਨਿਕਲ ਕੇ ਆਈ ਆ ਕਿ ਅੱਜ ਉਹਨਾਂ ਨੇ ਆਪਣੇ ਗੁਨਾਹ ਜਿਹੜੇ ਉਹ ਕਬੂਲੇ ਆ, ਤੇ ਜਥੇਦਾਰ ਸਾਹਿਬ ਇਹਨਾਂ ਨੇ ਉਹ ਗੁਨਾਹ ਜਿਹੜੇ ਉਹ ਮਨਵਾਏ ਵੀ ਆ।
ਕਿ ਉਹਨਾਂ ਨੇ ਵੈਸੇ ਨਹੀਂ ਛੱਡਤਾ, ਕਿ ਉਹਨਾਂ ਨੇ ਬੜਾ ਕਲੀਅਰ ਕੱਟ ਕਿਹਾ ਕਿ ਦੱਸੋ ਵੀ ਆ ਹਾਂ ਜਾਂ ਨਾ ਚ ਜਵਾਬ ਦਿਓ, ਤੇ ਸੁਖਬੀਰ ਬਾਦਲ ਨੂੰ ਆਪਣੇ ਵੱਲੋਂ ਕੀਤੇ ਹੋਏ ਜਿਹੜੇ ਗੁਨਾਹ ਵਾ ਉਹ ਕਬੂਲਣੇ ਪਏ ਆ। ਬਾਕੀ ਵੇਖੋ, ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਹੈ ਜੀ, ਅਸੀਂ ਤਾਂ ਇੱਕ ਨਿਮਾਣੇ ਸਿੱਖ ਆ, ਅਸੀਂ ਉੱਥੇ ਕੋਈ ਮੇਰੇ ਵਰਗਾ ਬੰਦਾ ਆਪਾਂ ਕੋਈ ਟੀਕਾ ਟਿੱਪਣੀ ਨਹੀਂ ਕਰ ਸਕਦੇ। ਬਾਕੀ ਫੈਸਲਾ ਜਥੇਦਾਰ ਸਾਹਿਬ ਉਹਨਾਂ ਨੇ ਸੁਣਾਇਆ, ਬੜੇ ਸਨਮਾਨਯੋਗ ਨੇ। ਇਹ ਫੈਸਲਾ ਹੁਣ ਪੰਥ ਤੇ ਆ ਕਿ ਅਗਾੜੀ ਪੰਥ ਜਾਂ ਕੌਮ ਉਹਨੂੰ ਕਿਸ ਤਰ੍ਹਾਂ ਲੈਂਦੀ ਹੈ, ਕਿਸ ਤਰ੍ਹਾਂ ਵੇਖਦੇ ਆ।
ਇਹ ਬਿਲਕੁਲ ਜ਼ਰੂਰ ਹੈ, ਸੰਗਤ ਕਿਵੇਂ ਲੈਂਦੀ ਹੈ, ਪੰਥ ਕਿਵੇਂ ਲੈਂਦਾ, ਪਰ ਜਿਸ ਤਰੀਕੇ ਦੇ ਨਾਲ ਹੁਣ ਤੱਕ ਮਾਫੀਨਾਮਿਆਂ ਦਾ ਜਾਂ ਸਪਸ਼ਟੀਕਰਨ ਦਾ ਜ਼ਿਕਰ ਚੱਲਦਾ ਰਿਹਾ, ਖੁੱਲ੍ਹ ਕੇ ਗੱਲ ਸਾਹਮਣੇ ਨਹੀਂ ਆਉਂਦੀ ਸੀ ਕਿ ਕਿਹੜੀਆਂ ਗਲਤੀਆਂ ਦੀ ਮਾਫੀ ਮੰਗੀ ਜਾਂਦੀ ਸੀ। ਸੰਗਤ ਵੀ ਇਹ ਗੱਲ ਅਕਸਰ ਸਵਾਲ ਚੱਕਦੇ ਸੀ, ਸਿਆਸੀ ਲੀਡਰ ਵੀ ਚੱਕਦੇ ਸੀ। ਅੱਜ ਉਹ ਗਲਤੀਆਂ ਸਾਹਮਣੇ ਆ ਗਈਆਂ, ਮੰਨੇ ਨੇ ਜਿਹੜੀ ਜਿਹੜੀਆਂ ਗਲਤੀਆਂ ਦਾ ਜ਼ਿਕਰ ਹੋਇਆ।
ਬਿਲਕੁਲ ਜੀ, ਉਹ ਤਾਂ ਕਲੀਅਰ ਕੱਟ ਸੀ ਕਿ ਮੈਂ ਉਹੀ ਗੱਲ ਕੀਤੀ ਆ ਕਿ ਪਹਿਲਾਂ ਇੱਕ ਨਾ ਬੜਾ ਆਪਣੀ ਕੌਮ ਦੇ ਵਿੱਚ ਵੀ ਸਾਡੇ ਜਦੋਂ ਕਿਤੇ ਬੈਠੀਦਾ ਸੀ, ਜੇ ਸਾਡੇ ਵਰਗਾ ਕੋਈ ਗੱਲ ਕਰਦਾ ਤੇ ਸਾਨੂੰ ਅਗਲੇ ਕਹਿੰਦੇ ਸੀ ਯਾਰ ਇਹ ਤਾਂ ਰਾਜਨੀਤਿਕ ਆਪਣੀਆਂ ਜਿਹੜੀਆਂ ਗੱਲਾਂ ਕਰਦੇ ਆ ਜਾਂ ਰਾਜਨੀਤਿਕ ਇੱਕ ਦੂਜੇ ਦੇ ਵਿਰੋਧੀ ਹੋਣ ਕਰਕੇ ਟੀਕਾ ਟਿੱਪਣੀ ਕਰਦੇ ਆ। ਅੱਜ ਉਹ ਗੱਲ ਦੀ ਜਿਹੜੀ ਉਹ ਕਲੈਰਿਟੀ ਹੋਈ, ਉਹ ਗੱਲ ਸਾਹਮਣੇ ਆਈ ਆ ਕਿ ਵਾਕਿਆ ਹੀ ਇਹਨਾਂ ਨੇ ਗੁਨਾਹ ਕੀਤੇ ਸੀ ਔਰ ਅੱਜ ਉਹਨਾਂ ਨੇ ਗੁਨਾਹ ਕਬੂਲੇ ਆ। ਉਹ ਗੱਲ ਜਿਹੜੀ ਉਹ ਕਲੀਅਰ ਹੋ ਗਈ।
ਉਹ ਸਭ ਜਿਹੜੇ ਗੁਨਾਹ ਹੋਏ, ਚਾਹੇ ਉਹ ਡੇਰਾ ਸੱਚਾ ਸੌਦਾ ਨਾਲ ਸਾਂਝ ਦੀ ਗੱਲ ਹੈ, ਚਾਹੇ ਵੋਟਾਂ ਦੀ ਪੋਲਿਟਿਕਸ ਹੈ, ਚਾਹੇ ਬੇਅਦਬੀਆਂ ਦਾ ਜ਼ਿਕਰ ਹੈ, ਚਾਹੇ ਉੱਥੇ ਜਿਹੜੇ ਨੌਜਵਾਨਾਂ ਦਾ ਕਤਲ ਕਰਨ ਵਾਲੇ ਨੇ ਉਹਨਾਂ ਨੂੰ ਅਹੁਦੇਦਾਰੀਆਂ ਦੇਣ ਦੀ ਗੱਲ ਆ, ਉਹ ਬਹੁਤ ਵੱਡੇ ਬੱਜਰ ਗੁਨਾਹ ਨੇ ਜਿਹਨੂੰ ਕੌਮ ਨੂੰ ਇੱਕ ਵੱਡੀ ਸੱਟ ਵੱਜੀ ਹੈ। ਤੁਹਾਨੂੰ ਲੱਗਦਾ ਵੀ ਜਿਹੜਾ ਇਹ ਸਦਮਾ ਜਾਂ ਟਰਾਮਾ ਕੌਮ ਤੇ ਮਿਲਿਆ ਆ, ਇਹ ਸਾਰੀਆਂ ਚੀਜ਼ਾਂ ਦੇ ਨਾਲ ਹੁਣ ਹੱਲ ਹੋ ਜਾਏਗਾ?
ਨਹੀਂ, ਵੇਖੋ ਜੀ, ਇੱਕ ਗੱਲ ਤਾਂ ਬੜੀ ਜਿਹੜੀ ਮੈਂ ਕਹਿੰਦਾ ਕਿ ਜੋ ਮੇਰੀ ਆਪਣੀ ਇਹ ਮੇਰੀ ਨਿੱਜੀ ਰਾਏ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਜਿਹੜੀ ਮਰਿਆਦਾ, ਅੱਜ ਇੱਕ ਗੱਲ ਸਾਹਮਣੇ ਆਈ ਹੈ, ਚਾਹੇ ਜਿੱਡਾ ਮਰਜ਼ੀ ਕੋਈ ਰਾਜਾ ਹੋਵੇ, ਕੋਈ ਬਾਦਸ਼ਾਹ ਹੋਵੇ, ਉਹਨੂੰ ਉੱਥੇ ਜਾ ਕੇ ਝੁਕਣਾ ਹੀ ਪਊਗਾ ਸ੍ਰੀ ਅਕਾਲ ਤਖਤ ਸਾਹਿਬ ਤੇ।
ਜੀ ਹੂੰ
ਬਾਕੀ ਜਿਹੜੇ ਗੁਨਾਹ ਵਾ ਜੀ, ਗੁਨਾਹ ਤਾਂ ਬਹੁਤ ਵੱਡੇ ਆ, ਇਹ ਹੁਣ ਜਾਂ ਤਾਂ ਗੁਰੂ ਸਾਹਿਬ ਮਾਫ ਕਰ ਸਕਦੇ ਤੇ ਜਾਂ ਸੰਗਤ ਕਰ ਸਕਦੀ। ਹੁਣ ਇਹ ਪੰਥ ਦੇ ਆ ਕਿ ਪੰਥ ਜਿਹੜਾ ਇਹਨਾਂ ਵੱਲੋਂ ਕੀਤੇ ਹੋਏ ਗੁਨਾਹਾਂ ਨੂੰ ਕੀ ਮਾਫ ਕਰਦਾ ਵਾ।
ਹੂੰ ਹੂੰ
ਗੁਨਾਹ ਬਹੁਤ ਵੱਡੇ ਆ, ਇਹ ਚ ਕੋਈ ਦੋ ਰਾਵਾਂ ਨਹੀਂ ਕਿ ਜਿਹੜੇ ਵੇਖੋ ਜਿਹੜੀ ਜਥੇਬੰਦੀ, ਜਿਹੜੀ ਪੰਥ ਦੀ ਜਿਹੜੀ ਜਮਾਤ ਹੋਵੇ, ਜਿਹੜੀ ਪੰਥ ਕਰਕੇ ਵੋਟਾਂ ਲੈਂਦੀ ਹੋਵੇ ਤੇ ਉਹ ਏਡੇ ਏਡੇ ਵੱਡੇ ਗੁਨਾਹ ਹੋ ਜਾਣ, ਉਹ ਪੰਥ ਦੇ ਵਿਰੁੱਧ ਉਹ ਜਮਾਤ ਭੁਗਤ ਜੇ, ਇਹ ਤੋਂ ਵੱਡੀ ਮਾੜੀ ਗੱਲ ਕੀ ਹੋ ਸਕਦੀ ਹੈ?
ਹੂੰ ਸਭ ਉਹ ਉਹ ਜਮਾਤ ਹੁਣ ਤੱਕ ਖੁਦ ਨੂੰ ਪੰਥਕ ਕਹਾਉਂਦੀ ਰਹੀ, ਪੰਥਕ ਹਿਤੈਸ਼ੀ ਕਹਾਉਂਦੀ ਰਹੀ ਹੈ, ਪੰਥ ਦੇ ਨਾਂ ਤੇ ਵੋਟਾਂ ਮੰਗੀਆਂ ਗਈਆਂ, ਸਾਰਾ ਕੁਝ ਕੀਤਾ ਗਿਆ, ਪਰ ਇਸ ਦੇ ਬਾਵਜੂਦ ਅੱਜ ਗੁਨਾਹ ਵੀ ਖੁਦ ਕਬੂਲੇ ਨੇ। ਹੁਣ ਨਵੀਂ ਅਕਾਲੀ ਦਲ ਬਣਾਉਣ ਦੀਆਂ ਗੱਲਾਂ ਚੱਲ ਪਈਆਂ ਨੇ। ਤੁਹਾਨੂੰ ਲੱਗਦਾ ਹੈ ਕਿ ਇਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਕਦੇ ਦੁਬਾਰਾ ਪ੍ਰਧਾਨ ਬਣ ਪਾਉਣਗੇ ਜਾਂ ਉਹਨਾਂ ਦਾ ਕੋਈ ਭਵਿੱਖ ਨਜ਼ਰ ਆ ਰਿਹਾ ਸਿਆਸੀ ਤੌਰ ਤੇ?
ਵੇਖੋ ਜੀ, ਮੈਂ ਤਾਂ ਇੱਕ ਗੱਲ ਕਹਿਣਾ ਕਿ ਜਿਹੜੀ ਸਾਡੀ ਕੌਮ ਆ, ਸਾਡਾ ਜਿਹੜਾ ਪੰਥ ਆ, ਉਹ ਫਿਰ ਉੱਥੇ ਹੀ ਗੱਲ ਆਉਂਦੀ ਆ ਕਿ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨੂੰ ਲੋਕ ਮਾਫ ਕਰਨਗੇ।
ਠੀਕ ਹੈ।
ਵੇਖੋ, ਜਿਹੜੀ ਮੇਰੀ ਆਪਣੀ ਰਾਏ ਆ, ਕਿਉਂਕਿ ਇਹ ਜਿਹੜੇ ਗੁਨਾਹ ਗੁਨਾਹ ਬਹੁਤ ਵੱਡੇ ਆ, ਗੁਰੂ ਸਾਹਿਬ ਮਾਫ ਕਰ ਦੇਣ ਜਾਂ ਮਤਲਬ ਕੱਲ ਨੂੰ ਕੀ ਹੁੰਦਾ। ਨਵਾਂ ਅਕਾਲੀ ਦਲ ਜਿਹੜੀ ਵੇਖੋ ਸਿੰਘ ਸਾਹਿਬਾਨਾਂ ਨੇ ਕਿਹਾ ਕਿ ਨਵੀਂ ਭਰਤੀ ਕਰਕੇ ਛੇ ਮਹੀਨਿਆਂ ਬਾਅਦ ਕੌਣ ਪ੍ਰਧਾਨ ਆਉਂਦਾ ਜਾਂ ਕੀ ਆਉਂਦਾ ਹੈ, ਇਹ ਹੁਣ ਆਉਣ ਵਾਲੇ ਛੇ ਮਹੀਨਿਆਂ ਬਾਅਦ ਹੀ ਪਤਾ ਚੱਲੂਗਾ ਕਿ ਲੋਕ ਜਿਹੜਾ ਇਹ ਫੈਸਲਾ ਜਥੇਦਾਰ ਸਾਹਿਬਾਨਾਂ ਵੱਲੋਂ ਸੁਣਾਇਆ ਗਿਆ, ਇਸ ਫੈਸਲੇ ਨੂੰ ਕਿਸ ਤਰ੍ਹਾਂ ਵੇਖਦੇ ਆ, ਕਿਸ ਤਰ੍ਹਾਂ ਲੈਂਦੇ ਆ। ਇਹ ਹੁਣ ਗੱਲ ਪੰਥ ਤੇ ਆ। ਤੇ ਤੇ ਇੱਕ
ਫਕਰੇ ਕੌਮ ਜੀ, ਫਕਰੇ ਕੌਮ ਦਾ ਅਵਾਰਡ ਵੀ ਜਿਹੜਾ ਸਨਮਾਨ ਸੀ ਉਹ ਵੀ ਵਾਪਸ ਲੈ ਲਿਆ ਪ੍ਰਕਾਸ਼ ਸਿੰਘ ਬਾਦਲ ਤੋਂ।
ਇਹ ਚ ਮੈਂ ਕਹਿੰਦਾ ਜੀ ਬਹੁਤ ਚੰਗਾ ਫੈਸਲਾ ਕੀਤਾ ਜਥੇਦਾਰ ਸਾਹਿਬਾਨਾਂ ਨੇ।
ਹੂੰ
ਜਿਹੜੇ ਬੰਦੇ ਪੰਥ ਦੀਆਂ ਜਾਂ ਕੌਮ ਦੀਆਂ ਜੜ੍ਹਾਂ ਉਹ ਰੁੱਖ ਤੇ ਬਹਿ ਕੇ ਹੀ ਵੱਢ ਗਏ ਹੋਣ, ਤੇ ਉਹਨਾਂ ਨੂੰ ਫਿਰ ਬਣਦਾ ਹੀ ਨਹੀਂ ਜੀ ਫਕਰੇ ਕੌਮ ਤਾਂ, ਫਕਰ ਕੌਮ ਵਾਲੀ ਤਾਂ ਗੱਲ ਹੀ ਨਹੀਂ।
ਹੂੰ ਠੀਕ ਹੈ।
ਫਕਰੇ ਕੌਮ ਤਾਂ ਖਿਤਾਬ ਉਹਨਾਂ ਨੂੰ ਦਿੱਤੇ ਜਾਂਦੇ ਆ ਜਿਹੜੇ ਕੌਮ ਲਈ ਕੁਝ ਕਰਕੇ ਜਾਂਦੇ ਆ, ਕੌਮ ਲਈ ਕੁਝ ਪਿੱਛੇ ਛੱਡ ਕੇ ਜਾਂਦੇ ਆ।
ਹੂੰ
ਜਿਹੜੇ ਕੌਮ ਨਾਲ ਗਦਾਰੀਆਂ ਕਰਦੇ ਆ ਉਹਨਾਂ ਤੋਂ ਉਹ ਬਹੁਤ ਵਧੀਆ ਫੈਸਲਾ ਕੀਤਾ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਸੋ ਫੈਸਲੇ ਦਾ ਸਵਾਗਤ ਜ਼ਰੂਰ ਕੀਤਾ ਜਾ ਰਿਹਾ ਹੈ, ਪਰ ਇਸ ਦਾ ਨਤੀਜਾ ਅਸੀਂ ਜਦੋਂ ਅਗਲੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਵੀਂ ਰਿਵਾਈਵਲ ਹੋਣ ਦੀ ਗੱਲ ਹੋ ਰਹੀ ਹੈ, ਆਉਣ ਵਾਲੇ ਛੇ ਮਹੀਨੇ ਬਾਅਦ ਸਪਸ਼ਟ ਹੋਵੇਗਾ ਕਿ ਇਸ ਦਾ ਅਸਰ ਕਿਸ ਰੂਪ 'ਚ ਸਾਹਮਣੇ ਆਵੇਗਾ। ਮੈਂ ਸੁਰਖਾਬ ਆਪਣੇ ਸਹਿਯੋਗੀ ਜਗਦੀਸ਼ ਦੇ ਨਾਲ Rozana Spokesman, ਚੰਡੀਗੜ੍ਹ।